Sikhism ਅਨੁਸਾਰ, ਜੋ ਹਰਬੰਸ ਸਿੰਘ ਜੀ ਦੁਆਰਾ ਸੰਪਾਦਿਤ ਕੀਤਾ ਗਿਆ ਹੈ ਅਤੇ ਡਾਕਟਰ ਗੁਰਬਖਸ਼ ਸਿੰਘ ਜੀ ਦੁਆਰਾ ਖੋਜਿਆ ਗਿਆ ਹੈ, ਮਾਤਾ ਜੀਤੋ, ਮਾਤਾ ਸੁੰਦਰੀ ਦੋ ਵੱਖਰੇ ਵਿਅਕਤੀ ਸਨ ਅਤੇ ਕੇਵਲ ਇੱਕ ਦਾ ਵਿਆਹ ਗੁਰੂ ਗੋਬਿੰਦ ਸਿੰਘ ਜੀ ਨਾਲ ਹੋਇਆ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਮਾਤਾ ਜੀਤੋ ਜੀ ਨਾਲ ਹੋਇਆ ਸੀ। ਉਨ੍ਹਾਂ ਦੇ ਚਾਰ ਬੱਚੇ ਸਨ: ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਜੀ। ਇਹ ਭਰਮ ਕਿ ਗੁਰੂ ਜੀ ਕੋਲ ਇੱਕ ਤੋਂ ਵੱਧ ਪਤਨੀ ਸੀ, ਉਹਨਾਂ ਲੇਖਕਾਂ ਦੁਆਰਾ ਪੈਦਾ ਕੀਤਾ ਗਿਆ ਸੀ ਜੋ ਪੰਜਾਬੀ ਸੱਭਿਆਚਾਰ ਤੋਂ ਅਣਜਾਣ ਸਨ। ਬਾਅਦ ਵਿੱਚ ਲੇਖਕਾਂ ਨੇ ਉਹਨਾਂ ਲਿਖਤਾਂ ਨੂੰ ਸਵੀਕਾਰ ਕਰ ਲਿਆ ਜੋ ਗੁਰੂ ਦੇ ਇੱਕ ਤੋਂ ਵੱਧ ਵਿਆਹ ਦਾ ਸੰਕੇਤ ਦਿੰਦੇ ਸਨ ਅਤੇ ਵਿਸ਼ਵਾਸ ਕਰਦੇ ਸਨ ਕਿ ਇੱਕ ਤੋਂ ਵੱਧ ਪਤਨੀ ਰੱਖਣਾ ਇੱਕ ਵਿਸ਼ੇਸ਼ ਅਧਿਕਾਰ ਜਾਂ ਸ਼ਾਹੀ ਕਾਜ ਸੀ। ਉਹਨਾਂ ਦੀਆਂ ਰਾਜਿਆਂ, ਸਰਦਾਰਾਂ ਅਤੇ ਹੋਰ ਮਹੱਤਵਪੂਰਨ ਵਿਅਕਤੀਆਂ ਦੀ ਆਮ ਤੌਰ 'ਤੇ ਇੱਕ ਤੋਂ ਵੱਧ ਪਤਨੀ ਹੁੰਦੀ ਸੀ, ਜੋ ਕਿ ਉਹ ਆਮ ਆਦਮੀ ਨਾਲੋਂ ਮਹਾਨ ਅਤੇ ਉੱਤਮ ਹੋਣ ਦਾ ਪ੍ਰਤੀਕ ਸੀ। ਗੁਰੂ ਗੋਬਿੰਦ ਸਿੰਘ ਜੀ ਇੱਕ ਸੱਚੇ ਪਾਤਸ਼ਾਹ ਹੋਣ ਕਰਕੇ ਉਹਨਾਂ ਦੀਆਂ ਨਜ਼ਰਾਂ ਵਿੱਚ ਇੱਕ ਤੋਂ ਵਧੇਰੇ ਪਤਨੀਆਂ ਹੋਣ ਦਾ ਵਾਜਬ ਕਾਰਨ ਵੀ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਦੀ ਇੱਕੋ ਪਤਨੀ ਸੀ। ਅੱਜ ਭਾਰਤ ਦੇ ਕੁਝ ਅੰਦਰੂਨੀ ਹਿੱਸਿਆਂ ਵਿੱਚ ਵਿਆਹ ਕੁੜਮਾਈ ਤੋਂ ਕੁਝ ਸਾਲਾਂ ਬਾਅਦ ਕੀਤਾ ਜਾਂਦਾ ਹੈ। ਵਿਆਹ ਤੋਂ ਬਾਅਦ ਦੁਲਹਨ ਨੂੰ ਆਪਣੇ ਸਹੁਰਿਆਂ ਵਿੱਚ ਰਹਿਣ ਲਈ ਅਤੇ ਉੱਥੇ ਰਹਿਣ ਵਿੱਚ ਕੁਝ ਹੋਰ ਸਾਲ ਲੱਗ ਜਾਂਦੇ ਹਨ। ਇਸ ਨੂੰ ਬੰਦ ਸਮੇਂ ਆਮ ਤੌਰ 'ਤੇ ਦੁਲਹਨ ਨੂੰ ਦਾਜ ਅਤੇ ਹੋਰ ਤੋਹਫ਼ੇ ਦਿੱਤੇ ਜਾਂਦੇ ਹਨ ਤਾਂ ਜੋ ਉਸ ਨੂੰ ਨਵਾਂ ਘਰ ਸਥਾਪਤ ਕਰਨ ਵਿੱਚ ਸਹਾਇਤਾ ਕੀਤਾ ਜਾ ਸਕੇ। ਅੱਜ ਕੱਲ੍ਹ ਵਿਆਹ ਅਤੇ ਮੁਕਲਾਵਾ ਇੱਕੋ ਦਿਨ ਹੁੰਦੇ ਹਨ। ਇਤਿਹਾਸਕਾਰਾਂ ਅਨੁਸਾਰ ਲਾੜੀ ਮਾਤਾ ਜੀਤੋ ਜੀ ਲਾਹੌਰ ਵਿਖੇ ਰਹਿੰਦੀ ਸੀ, ਜੋ ਮੁਗਲ ਸ਼ਾਸਕਾਂ ਦੀ ਰਾਜਧਾਨੀ ਸੀ, ਜੋ ਗੁਰੂਆਂ ਨਾਲ ਚੰਗੇ ਨਹੀਂ ਸਨ। ਜਦੋਂ ਵਿਆਹ ਦੀ ਰਸਮ ਦਾ ਸਮਾਂ ਆਇਆ ਤਾਂ ਵੱਡੀ ਗਿਣਤੀ ਵਿੱਚ ਹਥਿਆਰਬੰਦ ਸਿੱਖਾਂ ਦੇ ਨਾਲ ਗੁਰੂ ਨੂੰ ਲਾਹੌਰ ਜਾਣ ਦਾ ਉਚਿਤ ਨਹੀਂ ਸਮਝਿਆ ਗਿਆ। ਇਸ ਤੋਂ ਇਲਾਵਾ ਇਸ ਵਿੱਚ ਬਹੁਤ ਸਾਰੇ ਯਾਤਰਾ ਅਤੇ ਭਾਰੀ ਖਰਚੇ ਸ਼ਾਮਲ ਹੋਣਗੇ। ਸੰਗਤ ਨੂੰ ਅਸੁਵਿਧਾ ਤੋਂ ਇਲਾਵਾ ਆਮ ਲੋਕਾਂ ਰਸਮ ਵਿੱਚ ਸ਼ਾਮਲ ਹੋਣਾ ਚਾਹੁੰਦੇ ਸਨ। ਇਸ ਲਈ, ਜਿਵੇਂ ਸਿੱਖ ਇਤਿਹਾਸ ਵਿੱਚ ਦੱਸਿਆ ਗਿਆ ਹੈ, ਲਾਹੌਰ ਨੂੰ ਅਨੰਦਪੁਰ ਸਾਹਿਬ ਲਿਆਂਦਾ ਗਿਆ ਸੀ, ਭਾਵ ਕਿ ਅਨੰਦਪੁਰ ਸਾਹਿਬ ਦੇ ਉੱਤਰ ਵੱਲ ਕੁਝ ਦੂਰੀਆਂ ਦੀ ਇੱਕ ਸੁੰਦਰ ਜਗ੍ਹਾ ਵਿਆਹ ਲਈ ਇੱਕ ਵਧੀਆ ਕੈਂਪ ਵਜੋਂ ਵਿਕਸਿਤ ਕੀਤਾ ਗਿਆ ਸੀ। ਇਸ ਦਾ ਜਗ੍ਹਾ ਨਾਮ ਗੁਰੂ ਕਾ ਲਾਹੌਰ ਰੱਖਿਆ ਗਿਆ ਸੀ। ਅੱਜ ਲੋਕ ਅਨੰਦਪੁਰ ਸਾਹਿਬ ਜਾ ਰਹੇ ਹਨ। ਇਸ ਸਥਾਨ ਦੇ ਨਾਲ-ਨਾਲ ਲਾੜੀ ਨੂੰ ਉਸਦੇ ਮਾਪਿਆਂ ਦੁਆਰਾ ਇਸ ਸਥਾਨ 'ਤੇ ਲਿਆਂਦਾ ਗਿਆ ਸੀ ਅਤੇ ਵਿਆਹ ਸਮਾਰੋਹ ਵਿੱਚ ਸ਼ਾਮਲ ਹੋਣ ਵਾਲੇ ਬਹੁਤ ਵੱਡੇ ਇਕੱਠ ਨਾਲ ਮਨਾਇਆ ਗਿਆ ਸੀ। ਦੋ ਬਿਸਤਰ ਕਾਰਜ, ਇੱਕ ਕੁੜਮਾਈ ਦੇ ਸਮੇਂ ਅਤੇ ਦੂਸਰੇ ਗੁਰੂ ਦੇ ਵਿਆਹ ਵੇਲੇ ਬਾਹਰਲੇ ਨਿਰੀਖਕਾਂ ਨੂੰ ਦੋ ਵਿਵਾਹ ਕਰਾਉਣ ਦਾ ਭਰਮ ਦਿੱਤਾ। ਉਨ੍ਹਾਂ ਕੋਲ ਇਸ ਨੂੰ ਮੰਨਣ ਦਾ ਕਾਰਨ ਸੀ ਕਿਉਂਕਿ ਗੁਰੂ ਜੀ ਦੀ ਪਤਨੀ ਦਾ ਦੂਜਾ ਨਾਮ ਅਰਥਾਤ ਮਾਤਾ ਸੁੰਦਰੀ ਵੀ ਸੀ। ਵਿਆਹ ਤੋਂ ਬਾਅਦ ਪੰਜਾਬ ਵਿੱਚ ਇੱਕ ਰਿਵਾਜ ਹੈ ਕਿ ਦੁਲਹਨ ਨੂੰ ਉਸਦੇ ਸਹੁਰੇ ਪਰਿਵਾਰ ਦੁਆਰਾ ਪਿਆਰ ਨਾਲ ਇੱਕ ਨਵਾਂ ਨਾਮ ਰੱਖ ਦਿੱਤਾ ਜਾਂਦਾ ਹੈ। ਮਾਤਾ ਜੀਤੋ ਜੀ ਆਪਣੀਆਂ ਖੂਬਸੂਰਤਾਂ, ਵਿਸ਼ੇਸ਼ਤਾਵਾਂ ਅਤੇ ਚੰਗੀਆਂ ਦਿੱਖਾਂ ਦੇ ਕਾਰਨ ਗੁਰੂ ਜੀ ਦਾ ਮਾਤਾ ਦੁਆਰਾ ਸੁੰਦਰੀ ਭਾਵ ਸੁੰਦਰ ਨਾਮ ਦਿੱਤਾ ਗਿਆ। ਦੋ ਨਾਵਾਂ ਅਤੇ ਦੋ ਕਾਰਜਾਂ ਦੇ ਬਾਹਰੀ ਲੋਕਾਂ ਨੂੰ ਇਸ ਵਿਸ਼ਵਾਸ ਕਰਨ ਦਾ ਆਧਾਰ ਇੱਕ ਦਿੱਤਾ ਗੁਰੂ ਦੀਆਂ ਦੋ ਪਤਨੀਆਂ ਹਨ। ਦਰਅਸਲ ਗੁਰੂ ਜੀ ਦੀ ਇੱਕ ਪਤਨੀ ਸੀ ਜਿਸਦੇ ਦੋ ਨਾਮ ਸਨ। ਕੁਝ ਇਤਿਹਾਸਕਾਰ ਇੱਥੋਂ ਤੱਕ ਕਹਿੰਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਤੀਜੀ ਪਤਨੀ ਮਾਤਾ ਸਾਹਿਬ ਕੌਰ ਸੀ। 1699 ਵਿੱਚ ਗੁਰੂ ਜੀ ਨੇ ਉਸ ਨੂੰ ਪੰਥ ਦੀ ਸਥਾਪਨਾ ਕਰਨ ਵੇਲੇ ਅੰਮ੍ਰਿਤ ਤਿਆਰ ਕਰਨ ਲਈ ਪਾਣੀ ਵਿੱਚ ਪਤਾਸੇ ਸੁਕਾਉਣ ਲਈ ਕਿਹਾ। ਜਦੋਂ ਕਿ ਗੁਰੂ ਗੋਬਿੰਦ ਸਿੰਘ ਜੀ ਖਾਲਸੇ ਦੇ ਅਧਿਆਤਮਕ ਪਿਤਾ ਵਜੋਂ ਜਾਣੇ ਜਾਂਦੇ ਸਨ ਤੇ ਮਾਤਾ ਸਾਹਿਬ ਕੌਰ ਖਾਲਸੇ ਦੀ ਅਧਿਆਤਮਿਕ ਮਾਂ ਵਜੋਂ ਮਾਨਤਾ ਪ੍ਰਾਪਤ ਹਨ। ਲੋਕ ਨਹੀਂ ਮੰਨਦੇ ਕਿ ਮਾਤਾ ਸਾਹਿਬ ਕੌਰ ਗੁਰੂ ਗੋਬਿੰਦ ਸਿੰਘ ਜੀ ਦੀ ਪਤਨੀ ਸਨ। ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਖਾਲਸੇ ਦੇ ਅਧਿਆਤਮਿਕ ਪਿਤਾ ਹਨ, ਨਾ ਕਿ ਜੀਵ ਪਿਤਾ ਹਨ। ਮਾਤਾ ਸਾਹਿਬ ਦੀਵਾਨ ਖਾਲਸੇ ਦੀ ਅਧਿਆਤਮਕ ਮਾਂ ਹਨ, ਗੁਰੂ ਗੋਬਿੰਦ ਸਿੰਘ ਜੀ ਦੀ ਪਤਨੀ ਨਹੀਂ ਹਨ। ਪੰਜਾਬੀ ਸੱਭਿਆਚਾਰ ਅਤੇ ਅੰਮ੍ਰਿਤ ਰਸਮ ਤੋਂ ਅਣਜਾਣ ਕੁਝ ਲੇਖਕਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਵਿੱਚ ਇਹਨਾਂ ਤਿੰਨ ਪਤਨੀਆਂ ਨੂੰ ਲਿਖ ਦਿੱਤਾ ਸੀ। ਇਸ ਗਲਤਫਹਿਮੀ ਦਾ ਇੱਕ ਹੋਰ ਕਾਰਨ ਇਹ ਵੀ ਹੈ ਕਿ ਮਾਤਾ ਸਾਹਿਬ ਦੀਵਾਨ ਦੇ ਮਾਤਾ-ਪਿਤਾ, ਜਿਵੇਂ ਕਿ ਕੁਝ ਸਿੱਖ ਇਤਿਹਾਸ ਅਨੁਸਾਰ ਗੁਰੂ ਗੋਬਿੰਦ ਸਿੰਘ ਜੀ ਨਾਲ ਉਸਦਾ ਵਿਵਾਹ ਕਰਨ ਦਾ ਫੈਸਲਾ ਕੀਤਾ ਗਿਆ। ਇਸ ਗਲਤਫਹਿਮੀ ਦਾ ਇੱਕ ਹੋਰ ਕਾਰਨ ਇਹ ਹੈ ਕਿ ਮਾਤਾ ਸਾਹਿਬ ਦੀਵਾਨ ਦੇ ਮਾਤਾ-ਪਿਤਾ, ਜਿਵੇਂ ਕਿ ਕੁਝ ਸਿੱਖ ਇਤਿਹਾਸ ਅਨੁਸਾਰ ਗੁਰੂ ਗੋਬਿੰਦ ਸਿੰਘ ਨਾਲ ਉਸ ਦਾ ਵਿਵਾਹ ਕਰਨ ਦਾ ਫੈਸਲਾ ਕੀਤਾ ਸੀ। ਜਦੋਂ ਪ੍ਰਸਤਾਵ ਨੂੰ ਅਨੰਦਪੁਰ ਸਾਹਿਬ ਲਿਆਉਣ ਲਈ ਵਿਚਾਰ ਵਟਾਂਦਰੇ ਲਈ ਲਿਆਂਦਾ ਗਿਆ ਸੀ, ਗੁਰੂ ਜੀ ਪਹਿਲਾਂ ਹੀ ਵਿਆਹ ਕਰਵਾ ਚੁੱਕੇ ਸਨ। ਇਸ ਲਈ ਗੁਰੂ ਜੀ ਨੇ ਕਿਹਾ ਕਿ ਉਹ ਇੱਕ ਹੋਰ ਪਤਨੀ ਨਹੀਂ ਲੈ ਸਕਦੇ, ਕਿਉਂਕਿ ਉਹ ਪਹਿਲਾਂ ਹੀ ਵਿਆਹਿਆ ਹੋਇਆ ਹੈ। ਇਸ ਲੜਕੀ ਦਾ ਮਾਪਿਆਂ ਸਾਹਮਣੇ ਦੁਰਚਿੱਤ ਇਹ ਸੀ ਕਿ ਪ੍ਰਸਤਾਵ ਜਨਤਕ ਹੋਣ ਤੋਂ ਬਾਅਦ ਕੋਈ ਵੀ ਸਿੱਖ ਉਸ ਨਾਲ ਵਿਆਹ ਕਰਾਉਣ ਲਈ ਤਿਆਰ ਨਹੀਂ ਹੋਵੇਗਾ, ਜਿਸਨੇ ਗੁਰੂ ਨਾਲ ਵਿਸ਼ਵਾਸ ਕੀਤਾ ਸੀ। ਗੁਰੂ ਜੀ ਉਸ ਨੂੰ ਅਨੰਦਪੁਰ ਸਾਹਿਬ ਵਿਖੇ ਰਹਿਣ ਲਈ ਸਹਿਮਤ ਹੋਏ, ਪਰੰਤੂ ਉਸ ਨੂੰ ਆਪਣੀ ਪਤਨੀ ਵਜੋਂ ਸਵੀਕਾਰ ਕੀਤੇ ਬਿਨਾਂ। ਪ੍ਰਸ਼ਨ ਇਹ ਉੱਠਿਆ, ਜਿਵੇਂ ਕਿ ਬਹੁਤ ਸਾਰੀਆਂ ਔਰਤਾਂ ਆਪਣੇ ਬੱਚੇ ਪੈਦਾ ਕਰਨਾ ਚਾਹੁੰਦੀਆਂ ਹਨ, ਬਿਨਾਂ ਵਿਆਹ ਤੋਂ ਕਿਤੇ ਕਿਵੇਂ ਹੋ ਸਕਦੀ ਹੈ? ਗੁਰੂ ਜੀ ਨੇ ਦੱਸਿਆ ਕਿ ਉਹ ਇੱਕ ਮਹਾਨ ਪੁੱਤਰ ਦੀ ਮਾਂ ਹੋਵੇਗੀ, ਜੋ ਸਦਾ ਜਿਉਂਦਾ ਰਹੇਗਾ ਅਤੇ ਸਾਰੇ ਸੰਸਾਰ ਵਿੱਚ ਜਾਣਿਆ ਜਾਂਦਾ ਰਹੇਗਾ। ਲੋਕ ਉਹਨਾਂ ਦੇ ਬਿਆਨ ਦੇ ਲੁਕਵੇਂ ਅਰਥਾਂ ਨੂੰ ਉਦੋਂ ਹੀ ਸਮਝ ਗਏ, ਜਦੋਂ ਗੁਰੂ ਜੀ ਨੇ ਮਾਤਾ ਸਾਹਿਬ ਦੀਵਾਨ ਨੂੰ ਪਾਤਸ਼ਾਹੀਆਂ ਲਿਆ ਕੇ ਅੰਮ੍ਰਿਤ ਵਿੱਚ ਮਿੱਠਾ ਮਿਲਾਉਣ ਲਈ ਕਿਹਾ, ਜਿਸਨੇ ਉਸ ਨੂੰ ਸਦਾ ਲਈ ਖਾਲਸੇ ਦੀ ਜਨਮ ਨਾਲ ਜੋੜਿਆ ਹੋਇਆ ਹੈ। ਇਸ ਲਈ ਅਣਜਾਣਪੁਣੇ ਦੇ ਬਾਵਜੂਦ ਕੁਝ ਲੇਖਕ।